Jazbaati Zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਕੰਡਿਆਲੀ ਥੋਰ ਦੇ ਨਾਲ, ਜੋ ਕਿ ਲਿਖਤ ਹੈ ਪ੍ਰਸਿੱਧ ਕਹਾਣੀਕਾਰ ਬਲਜੀਤ ਖਾਨ ਜੀ ਦੀ। ਉਮੀਦ ਕਰਦੀ ਹਾਂ ਇਹ ਦਿਲ ਨੂੰ ਛੋਹ ਜਾਣ ਵਾਲੀ ਕਹਾਣੀ ਤੁਹਾਨੂੰ ਬੇਹੱਦ ਪਸੰਦ ਆਵੇਗੀ। ਵਿਆਹ ਤੋਂ ਦਸ ਸਾਲ ਬਾਅਦ ਵੀ ਮੇਰੀ ਕੁੱਖ ਹਰੀ ਨਾ ਹੋਈ। ਮੈਂ ਅਖੀਰ ਨੰਬਰਦਾਰ ਨੂੰ ਦੂਜਾ ਵਿਆਹ ਕਰਾਉਣ ਲਈ ਮਨਾ ਲਿਆ। ਸ਼ਰਾਬ ਪੀਣ ਲੱਗ ਗਿਆ ਸੀ ਬਹੁਤ, ਨਸ਼ੇ 'ਚ ਹੜਬੜਾਉਂਦਾ ਹੁੰਦਾ ਸੀ। ਕੀ ਕਰਨੇ ਚਾਲੀ ਕਿੱਲੇ ਜ਼ਮੀਨ ਦੇ, ਜੇ ਅਗਾਂਹ ਕੋਈ ਵਾਲੀ ਵਾਰਸੀ ਹੈ ਨਹੀਂ। ਨਿੱਕੀ ਹੈ ਤਾਂ ਕੱਬੀ, ਪਰ ਮੈਨੂੰ ਵੱਡੀਆਂ ਭੈਣਾਂ ਵਾਂਗ ਮੰਨਦੀ ਏ। ਸੁੱਖ ਨਾਲ ਤਿੰਨ ਮੁੰਡੇ ਹੋਏ, ਤਿੰਨੇ ਮੈਨੂੰ ਮਾਂ ਕਹਿੰਦੇ ਆ। ਵੱਡਾ ਤਾਂ ਪੈਂਦਾ ਵੀ ਮੇਰੇ ਨਾਲ ਹੀ ਰਿਹਾ। ਨੰਬਰਦਾਰ ਨੇ ਪੀਣੀ ਵੀ ਛੱਡ ਦਿੱਤੀ। ਨਿੱਕੀ ਨੇ ਹਵੇਲੀ ਦਾ ਇਕਲਾਪਾ ਵੀ ਕੱਜ ਦਿੱਤਾ ਤੇ ਮੇਰਾ ਬਾਂਝਪਣ ਵੀ। ਉਹ ਜਦੋਂ ਜਵਾਕਾਂ ਨੂੰ ਝਿੜਕਦੀ ਮਾਰਦੀ ਮੇਰੇ ਓਹਲੇ ਆ ਕੇ ਲੁਕ ਜਾਂਦੇ। ਕੋਈ ਮੇਰੀ ਬਾਂਹ ਫੜ ਲੈਂਦਾ, ਕੋਈ ਮੇਰੀ ਧੌਣ ਦੁਆਲੇ ਬਾਹਾਂ ਵਲ ਲੈਂਦਾ। ਸ਼ਾਇਦ ਢਿੱਡੋਂ ਜਾਏ ਵੀ ਇੰਨਾ ਮੋਹ ਨਾ ਕਰਦੇ। ਮੈਂ ਵਡਭਾਗੀ ਆਂ। ਮੈਂ ਕੋਈ ਜ਼ਰੂਰ ਮੋਤੀ ਪੁੰਨ ਕੀਤੇ ਹੋਣੇ ਆ ਪਿਛਲੇ ਜਨਮ 'ਚ। ਮੈਂ ਕੰਧ ਓਹਲਿਓਂ ਵੀ ਸੁਣ ਕੇ ਦੇਖਿਆ ਏ, ਉਹਨੇ ਸਾਰੀ ਉਮਰ ਮੈਨੂੰ ਸੌਂਕਣ ਨਹੀਂ ਆਖਿਆ। ਮੈਂ ਵੀ ਆਪਣੇ ਆਪ ਨੂੰ ਸਦਾ ਉਹਦੀ ਬਾਂਦੀ ਸਮਝਿਆ ਏ। ਜਦੋਂ ਵੀ ਸ਼ਹਿਰ ਜਾਵਾਂ, ਉਹਦੇ ਲਈ ਕੁਝ ਖਰੀਦ ਕੇ ਮੈਨੂੰ ਅਥਾਹ ਖੁਸ਼ੀ ਮਿਲਦੀ ਏ। ਸਾਨੂੰ ਤਾਂ ਬੰਦਾ ਵੀ ਵੰਡਣਾ ਨਾ ਆਇਆ। ਕਈ ਵਾਰੀ ਸ਼ਿਕਾਇਤ ਲਾਉਂਦੀ ਕਹਿ ਦਿੰਦੀ ਏ, ਵੱਡੀਏ ਤੇਰਾ ਨੰਬਰਦਾਰ ਲੜਦਾ ਸੀ ਰਾਤੀ ਮੇਰੇ ਨਾਲ, ਫੇਰ ਨਾ ਆਖੀਂ ਜੇ ਮੈਂ ਤੁਰ ਗਈ, ਸਮਝਾ ਲੈ ਉਹਨੂੰ। ਉਂਝ ਬੜੀ ਵੱਡ ਦਿਲੀ ਏ, ਜੇ ਨੰਬਰਦਾਰ ਕੁਝ ਕਹਿ ਦੇਵੇ ਤਾਂ ਪਰਵਾਹ ਨਹੀਂ ਕਰਦੀ, ਪਰ ਮੇਰਾ ਕਾਲਜਾ ਜ਼ਰੂਰ ਕੋਹਿਆ ਜਾਂਦਾ ਏ। ਜਾਣ ਤੋਂ ਪਹਿਲਾਂ ਮੈਨੂੰ ਮੋਹਰਾ ਦੇ ਜਾਵੀਂ। ਸਿਆਲਾਂ 'ਚ ਇੱਕ ਦਿਨ ਵਿਹੜੇ 'ਚ ਬੈਠੀਆਂ ਧੁੱਪ ਸੇਕ ਰਹੀਆਂ ਸਾਂ ਤਾਂ ਐਵੇਂ ਹੀ ਗੱਲ ਚੱਲ ਪਈ। ਵੈਸੇ ਤਾਂ ਮੈਂ ਤੇਰੇ ਨਾਲ ਧੱਕਾ ਹੀ ਕੀਤਾ ਨਿੱਕੀਏ। ਕੀ ਧੱਕਾ ਕੀਤਾ? ਮਾਪੇ ਗਰੀਬ ਸੀ, ਕੀ ਪਤਾ ਕਿਸੇ ਭੰਗੀ ਪੋਸਤੀ ਨਾਲ ਵਿਆਹ ਛੱਡ ਦੇ। ਨਾਲੇ ਗਰੀਬ ਦੀਆਂ ਧੀਆਂ ਬਹੁਤੇ ਸੁਪਨੇ ਨਾ ਹੀ ਲੈਣ ਤਾਂ ਚੰਗਾ ਈ। ਪਤਾ ਹੀ ਨਹੀਂ ਲੱਗਿਆ ਵਰ੍ਹਿਆਂ ਦੇ ਵਰ੍ਹੇ ਕਦੋਂ ਲੰਘ ਗਏ। ਸਾਲ ਕੁ ਪਹਿਲਾਂ ਵੱਡੇ ਮੁੰਡੇ ਨੂੰ ਵਿਆਹ ਕੇ ਲਿਆਈ ਤੇ ਮੈਂ ਨਣਾਨਾਂ ਤੋਂ ਡਰਦੀ ਬਈ ਕਿਤੇ ਇਉਂ ਨਾ ਕਹਿ ਦੇਣ ਕਿੱਥੋਂ ਕੁਲੱਛਣੀ ਮੱਥੇ ਲੱਗ ਗਈ। ਮੈਂ ਪਿੱਛੇ ਲੁਕਦੀ ਫਿਰਾਂ। ਨਿੱਕੀ ਮੇਰੀ ਬਾਂਹ ਫੜ ਕੇ ਕਹਿੰਦੀ, ਵੱਡੀਏ ਤੇਰਾ ਪੁੱਤ ਏ, ਵਾਰ ਪਾਣੀ। ਮੇਰੇ ਪੈਰ ਜ਼ਮੀਨ ਤੇ ਨਾ ਲੱਗਣ। ਮਹੀਨਾ ਕੁ ਪਹਿਲਾਂ ਚੱਕਰ ਆ ਕੇ ਐਸੀ ਡਿੱਗੀ, ਬੇਹੋਸ਼ ਹੋ ਗਈ। ਮੁੰਡੇ ਫਟਾਫਟ ਹਸਪਤਾਲ ਲੈ ਗਏ। ਨਾਮੁਰਾਦ ਬਿਮਾਰੀ ਨਿਕਲੀ।
ਇਹਨੂੰ ਕਹਿੰਦੇ ਆ ਅਚਿੰਤੇ ਬਾਜ਼ ਪੈਣੇ। ਥੋੜੇ ਚਿਰ ਦੀ ਪ੍ਰਾਹੁਣੀ ਏ। ਮੇਰੇ ਤਾਂ ਹੌਲ ਪੈਂਦੇ ਨੇ। ਅੰਦਰ ਵੜ ਕੇ ਰੋ ਲੈਨੀ ਆ, ਤਾਨੇ ਮਿਹਣੇ ਦੇ ਲੈਨੀ ਆ ਰੱਬ ਨੂੰ। ਰੱਬਾ, ਕੀ ਵਿਗਾੜਿਆ ਉਹਨੇ ਭੋਰਾ ਭਰ ਨੇ ਤੇਰਾ? ਪੇਕਿਆਂ ਦੀ ਕਮਜ਼ੋਰੀ ਕਰਕੇ ਆਪ ਤੋਂ ਪੰਦਰਾਂ ਸਾਲ ਵੱਡੇ ਮਰਦ ਨਾਲ ਵਿਆਹ ਕਰਵਾਇਆ। ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। ਤੇ ਮੈਂ ਕੰਡਿਆਲੀ ਥੋਰ ਨੂੰ ਮੈਨੂੰ ਕਿਉਂ ਭੁੱਲ ਗਿਆ? ਐਵੇਂ ਥਾਂ ਹੀ ਘੇਰੀ ਬੈਠੀ ਆ। ਨਿਆਂ ਨਹੀਂ ਏ ਤੇਰਾ। ਮੌਤ ਬੰਦੂਕ ਚੋਂ ਨਿਕਲੀ ਗੋਲੀ ਹੋਵੇ ਤਾਂ ਮੂਹਰੇ ਹੋ ਜਾਵਾਂ। ਨੰਬਰਦਾਰ ਨੇ ਮੁੰਡੇ ਦੇ ਵਿਆਹ ਤੇ ਵੀ ਨਹੀਂ ਪੀਤੀ। ਪਰਸੋਂ ਚੌਥੇ ਪਾਣੀ ਮੰਗਿਆ, ਲੈ ਕੇ ਗਈ ਤਾਂ ਦੇਖਿਆ ਬੈਠਕ 'ਚ ਬੋਤਲ ਖੁੱਲੀ ਜਾਵੇ। ਆਂਦਾ ਨੀਂਦ ਨਹੀਂ ਆਉਂਦੀ। ਜੇ ਬੁੜੀ ਨੂੰ ਨੀਂਦ ਨਾ ਆਵੇ ਤਾਂ ਉਹ ਕੀ ਕਰੇ? ਹੁਣ ਪਹਿਲਾਂ ਵਾਂਗ ਹੱਸਿਆ ਨਹੀਂ ਜਾਂਦਾ। ਇੱਕ ਦਿਨ ਕਹਿੰਦੀ, ਗੁੱਸੇ ਆ ਵੱਡੀਏ ਕਿਸੇ ਗੱਲ ਤੋਂ? ਮੇਰੇ ਦਿਲ ਨੂੰ ਵਟਾ ਆ ਗਿਆ। ਆਉਣੀ ਆ ਕਹਿ ਕੇ ਬਾਹਰ ਆ ਗਈ। ਚੁਬਾਰੇ 'ਚ ਜਾ ਕੇ ਭੁੱਬਾਂ ਮਾਰ ਕੇ ਰੋਈ। ਫੇਰ ਜਾ ਕੇ ਮਨ ਹਲਕਾ ਹੋਇਆ। ਹੁਣ ਉਹਨੂੰ ਕਿਹੜੇ ਜਿਗਰੇ ਨਾਲ ਦੱਸਾਂ, ਮੇਰੀਏ ਬੁਲਬੁਲੇ, ਤੇਰੇ ਤੋਂ ਗੁੱਸੇ ਹੋ ਕੇ ਮੈਂ ਜਾਣਾ ਕਿੱਥੇ? ਗੁੱਸੇ ਤਾਂ ਮੈਂ ਉਸ ਰੱਬ ਨਾਲ ਆ ਜੋ ਮੋਤੀਆਂ ਦੀ ਮਾਲਾ ਚੋਂ ਮੇਰਾ ਕੋਹੇਨੂਰ ਹੀਰਾ ਖੋਹਣ ਨੂੰ ਫਿਰਦਾ ਏ। ਰਾਤ ਨੂੰ ਕਈ ਕਈ ਵਾਰ ਉੱਠ ਕੇ ਦੇਖਦੀ ਆਂ। ਮੈਂ ਉਹਨੂੰ ਚੁੱਪ ਚਪੀਤੇ ਜਾਣ ਨਹੀਂ ਦੇਣਾ। ਚਲੋ ਮਰਦਿਆਂ ਨਾਲ ਮਰਿਆ ਤਾਂ ਨਹੀਂ ਜਾਂਦਾ, ਪਰ ਮੈਂ ਉਹਨੂੰ ਝੋਲੀ ਪਵਾ ਕੇ ਲੈ ਕੇ ਆਈ ਸੀ। ਉਹ ਜਾਊ ਵੀ ਮੇਰੀ ਝੋਲੀ ਵਿੱਚ। ਸੋ ਉਮੀਦ ਕਰਦੀ ਹਾਂ ਇਹ ਦਿਲ ਨੂੰ ਛੋਹ ਜਾਣ ਵਾਲੀ ਬਹੁਤ ਹੀ ਭਾਵੁਕ ਜਿਹੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇਕਰ ਚੰਗੀ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਇੱਕ ਲਾਈਕ ਵੀ ਕਰਿਓ ਤੇ ਬਾਕੀ ਦੀਆਂ ਕਹਾਣੀਆਂ ਵੀ ਇਸੇ ਤਰ੍ਹਾਂ ਸੁਣਦੇ ਰਹੋ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।